ਜੱਟ ਦਾ ਫੋਰਡ ਹੋਵੇ ਤੇ ਫੋਰਡ ਸਟਾਰਟ ਹੁੰਦਾ ਨਾ ਹੋਵੇ, ਇਹ ਫਿਰ ਫੋਰਡ ਨਹੀਂ, ਜੱਟ ਹੀ ਨਿਕੰਮਾ। ਲੈ ਆ ਮਿੱਤਰਾ, ਛਕ ਲੈ ਪ੍ਰਸ਼ਾਦਾ। ਉਂਝ ਗਾਣਾ ਕਿਹੜਾ? ਤੇ ਖਾਈ ਹੋਵੇ ਪੱਤੀ, ਇਹ ਤੇ ਬੈਠੇ ਹੋ ਕੇ ਚੁੱਲ੍ਹੇ ਤੇ ਬਣੀ ਹੋਵੇ ਚਾਹ, ਤੇ ਜੀਭ ਨਾ ਲੁੱਤੇ, ਹੋ ਹੀ ਨਹੀਂ ਸਕਦਾ। ਬੰਦਾ ਫੁਰਤੀਲਾ ਹੈ। ਚਾਹ ਤੇ ਮੱਖੀ ਡਿੱਗ ਪਈ। ਉਹ ਰੋਟੀ ਨਹੀਂ ਖਾਣੀ ਕੇ? ਓ ਕਮਲੇਸ਼, ਹੈਂ? ਨਹੀਂ ਖਾਂਦੇ? ਦੋਵੇਂ ਪਿਓ ਪੁੱਤ ਹੀ ਨਹੀਂ ਛਕਦੇ? ਠੀਕ ਆ ਭਾਈ, ਮਰਜ਼ੀ ਆ। ਹਾਂਜੀ ਦੋਸਤੋ, ਸਵਾਗਤ ਕਰਦੇ ਆ ਭਾਈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦਿਨ ਵਾਰ ਦੀ ਗੱਲ ਕਰੀਏ ਤਾਂ ਅੱਜ ਮੇਰੇ ਹਿਸਾਬ ਨਾਲ ਹੋ ਗਿਆ ਜੀ, ਘੜੀ ਤੇ ਦੇਖ ਕੇ ਦੱਸਦਾ ਮੈਂ ਤੁਹਾਨੂੰ, 5 ਨਵੰਬਰ 20 ਕੱਤਕ ਤੇ ਦਿਨ ਅੱਜ ਭਾਈ ਬੁੱਧਵਾਰ ਦਾ ਹੋ ਗਿਆ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਕਲਟੀਵੇਟਰ ਦੇ ਦੋ ਦੋ ਗੇੜੇ ਲਾ ਤੇ ਇੱਧਰ ਦੋਹੇ ਪਾਸੇ ਆ 4 ਕਿੱਲਿਆਂ ਵਾਲੀ ਪੱਟੀ ਦੇ ਵਿੱਚ। ਇਹਦੇ ਵਿੱਚ ਜਿਹੜਾ ਹੈਗਾ ਜ਼ਿਆਦੇ ਆਪਣੇ ਉਹ ਸੀਗਾ, ਪਰਾਲੀ ਜ਼ਿਆਦੇ ਬਚੀ ਸੀਗੀ। ਰਾਤ ਨੂੰ ਕਟਰ ਮਾਰ ਕੇ ਗਿਆ ਸੀਗਾ ਤੇ ਕਿਉਂਕਿ ਐਂ ਹੁੰਦਾ ਵੀ ਕਟਰ ਜਦੋਂ ਮਾਰਦਾ ਉੱਤੇ ਪਰਾਲੀ ਡਿੱਗੀ ਜਾਂਦੀ ਆ, ਇੰਨਾ ਪਤਾ ਨਹੀਂ ਲੱਗਦਾ ਕਰਚਿਆਂ ਦਾ। ਬਾਪੂ ਹੁਣੀ ਇੱਥੇ ਹੀ ਸੀਗੇ ਤੇ ਉਦੋਂ ਬਾਅਦ ਹੁਣ ਪਤਾ ਲੱਗਿਆ ਵੀ ਭਾਈ ਥੱਲੇ ਦਾ ਆਹ ਕੁਛ ਕਰ ਗਿਆ ਉਦੋਂ ਬਾਅਦ। ਤੇ ਇਧਰਲੇ ਪਾਸੇ ਵੀ ਉਵੇਂ ਮਾਰਤੇ 1 ਕਿੱਲੇ ਦੇ ਵਿੱਚ, ਇਧਰਲੇ ਪਾਸੇ ਉਦੋਂ ਉਹਨੇ ਬਲੇਡ ਜੇ ਬਦਲ ਲਏ ਸੀਗੇ ਤੇ ਉਹ ਵਧੀਆ ਵੱਜਿਆ ਹੈਗਾ। ਬਲੇਡ ਵਗੈਰਾ ਲਾਉਣ ਵਾਲੇ ਸੀ, ਉਵੇਂ ਹੀ ਮਾਰ ਗਿਆ ਸੀਗਾ ਕਿਤੇ ਲੱਗਿਆ ਜੀ। ਤੇ ਜਿਹੜਾ ਹੈਗਾ ਕਰਚੇ ਕੁਰਚੇ ਦੇ ਖਾਸੇ ਪਿੱਛੇ ਛੱਡ ਗਿਆ ਭਾਈ। ਕੈਮਰਾ ਥੋੜਾ ਜਿਹਾ ਸਾਫ਼ ਘੱਟ ਆ, ਹੁਣ ਠੀਕ ਆ ਗੱਲਬਾਤ। ਤੇ ਕਲਟੀਵੇਟਰ ਬਸ ਦੋ ਦੋ ਗੇੜੇ ਤੇ ਹੀ ਲਾਏ ਆ, ਦੂਜਿਆਂ ਤੇ ਨਹੀਂ ਮੈਂ ਲਾਏ ਕਿਉਂਕਿ ਇਹ ਤੇ ਜਮਾਂ ਹੀ ਤਵੀਆਂ ਜਿਹੜੀਆਂ ਹੈਗੀਆਂ ਮੱਥਿਆਂ ਤੇ ਘੱਟ ਲੱਗੀਆਂ ਸੀਗੀਆਂ। ਹੁਣ ਬਸ ਪ੍ਰਸ਼ਾਦਾ ਪਾਣੀ ਛਕ ਕੇ ਤਵੀਆਂ ਪਾਉਂਦੇ ਆ ਤੇ ਦੂਰ ਫੇਰਦੇ ਆ ਇਹਦੇ 'ਚ। ਇਹਦੇ 'ਚ ਪਹਿਲਾਂ ਫੇਰਾਂਗੇ, ਉਦੋਂ ਬਾਅਦ ਜਿੱਧਰੋਂ ਪਹਿਲਾਂ ਮਾਰ ਲੱਗੇ ਸੀ ਉਹ 2 ਕਿੱਲਿਆਂ 'ਚੋਂ ਉਧਰੋਂ ਜੋੜ ਕੇ ਉਹ 2 ਕਿੱਲਿਆਂ 'ਚ, ਉਹ ਨਹਿਰ ਵਾਲੇ 'ਚ, ਐਸ 'ਚ ਤੇ ਐਸ 'ਚ, ਇਹ ਸਾਰੇ 'ਚ ਮਾਰਨੇ ਆ। 2, 6, 5, ਇੱਕ ਉੱਥੇ ਆਪਣੇ ਚੁੰਡਾਈਆਂ ਦਾ ਬਣ ਜਾਂਦਾ ਹੈਗਾ, ਤੇ 3 ਤੇ 4, ਇਹ ਸਾਰੇ 'ਚ ਜਿਹੜਾ ਹੈਗਾ ਅੱਜ ਤਵੀਆਂ ਦੀ ਦੂਰ ਪਾਉਣੀ ਹੈਗੀ 21 ਕਿੱਲਿਆਂ ਦੇ ਵਿੱਚ ਆਪਾਂ। ਤੇ ਬਾਕੀ ਡੈਡੀ ਦੂਜੇ ਟਰੈਕਟਰ ਮਗਰ ਬਾਪੂ ਰੂਟਾਵੇਟਰ ਪਾ ਕੇ ਲਿਆਉਂਦਾ ਹੈਗਾ, ਰੂਟਾਵੇਟਰ ਮਾਰੂਗਾ। ਰੂਟਾਵੇਟਰ ਦਾ ਜਿਹੜਾ ਕ੍ਰਾਸ ਸੀਗਾ, ਕ੍ਰਾਸ ਉਹਦੇ ਜਦੋਂ ਉਹ ਪਾਉਣ ਵਾਲੀਆਂ ਸੀਗੀਆਂ, ਕ੍ਰਾਸ ਹਲ ਦਾ ਜ਼ਿਆਦਾ ਸੀਗਾ ਤੇ ਉਹ ਭਾਈ ਕਰਵਾ ਕੇ ਉਹਦਾ ਕੰਮ ਜਿਹਾ ਆਉਂਦਾ ਬਾਪੂ ਵੀ। ਲੈ ਵੀ ਕੱਢ ਲਈਆਂ ਰੋਟੀਆਂ। ਓਏ ਆ ਜਾਓ ਹੁਣ, ਤਾਂ ਫੇਰ ਨਾ ਕਿਹਾ ਮੈਂ ਲਪੇਟ ਜੂ ਸਾਰਾ ਕੁਝ ਨਹੀਂ ਤਾਂ। ਹੈਂ? ਖਾ ਲਏ ਦੇਖੀ ਜਾਊਗੀ ਕਿ ਮੁੜ ਕੇ ਪਿਓ ਪੁੱਤ ਭੁੱਖੇ ਮਰੀ ਜਾਓਗੇ ਇੱਥੇ। ਢਿੱਡ ਨੂੰ ਗੰਢਾਂ ਵੀ ਨਹੀਂ ਦਿੱਤੇ ਜਾਣੇ ਤੁਹਾਡੇ ਤੋਂ, ਪਹਿਲਾਂ ਹੀ ਗੰਢਾਂ ਦਿੱਤੀਆਂ ਪਈਆਂ ਤੁਸੀਂ। ਹੈਂ?
ਮੈਂ ਖਾ ਲੂੰ ਯਾਰ, ਐਡੀ ਵੀ ਗੱਲ ਨਹੀਂ। ਮੈਂ ਮੇਰੀ ਦੂਜੀ ਟੀਮ ਸੱਦ ਲੂੰਗਾ, ਦੂਜੀ ਟੀਮ ਸੱਦ ਲੂੰ ਮੇਰੀ। ਉਹ ਜਿਹੜੀ ਸੁੱਤੀ ਪਈ ਆ, ਉਹ ਤੇ ਸਾਰੇ ਨਿਆਣੇ ਸੱਦ ਲੂੰ ਮੈਂ।
ਖਾ ਲੈ, ਖਾ ਲੈ, ਮੈਂ ਤਾਂ ਖਾ ਕੇ ਆਇਆ ਘਰੇ।
ਇਹਦੇ ਸਾਰੇ ਨਿਆਣੇ ਸੱਦ ਲੂੰ ਮੈਂ ਕੁੱਤੀ ਦੇ।
ਨਿਆਣੇ।
ਫਿਰ ਤਾਂ ਖਾ ਲਾਂਗੇ ਇੰਨੇ ਨਿਆਣੇ ਰਲ ਕੇ। ਲਓ ਜੀ, ਅੱਜ ਦੁਪਹਿਰੇ ਕਿੰਨੂ ਵੀ ਖਾਵਾਂਗੇ ਹੈਂ। ਕਿੰਨੂ ਲੈ ਜਾਂਦੇ ਸੀ, ਕਲਟੀਵੇਟਰ ਪਾਉਣ ਗਏ ਸੀ ਭਾਈ, ਉੱਥੋਂ ਕਿੰਨੂ ਵੀ ਤੋੜ ਲਿਆਂਦੇ ਸੀਗੇ। ਜਿਹੜਾ ਖੇਤ ਬਹਿ ਕੇ ਰੋਟੀ ਖਾਣ ਦਾ ਸਵਾਦ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਇਹਦੇ ਵਿੱਚ ਕੀ ਹੋ ਗਿਆ ਦੁੱਧ ਦੇ? ਰਾਇਆਂ ਦੀ ਚਟਨੀ, ਗੰਢੋ ਕੀ ਦਾਲ, ਸਬਜ਼ੀ, ਦਾਲ ਹੁੰਦੀ ਹੈ, ਸਬਜ਼ੀ ਹੁੰਦੀ ਆ। ਇਹ ਤਾਂ ਯਾਰ ਭਾਈ ਰਾਇਤਾ ਆ ਯਾਰ, ਗਿੱਲਾ ਲਿਬੜਿਆ ਪੀੜੂਗਾ ਸਾਰੇ ਪਾਸੇ ਨੂੰ ਇਹ। ਲੈ ਆ ਮਿੱਤਰਾ, ਛਕ ਲੈ ਪ੍ਰਸ਼ਾਦਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕੀ? ਆ ਜਾ ਬਸ। ਲੋ ਜੀ, ਜੇਕਰ ਰੋਟੀ ਦੀ ਗੱਲ ਕਰੀਏ ਤਾਂ ਰੋਟੀ 'ਚ ਕੀ ਕੁਛ ਆਇਆ ਭਾਈ? ਅੰਬ ਦਾ ਅਚਾਰ, ਜਿਹੜਾ ਖੇਤਾਂ ਦੇ ਵਿੱਚ ਫੇਵਰਟ ਹੁੰਦਾ ਗਾ। ਫਿਰ ਇੱਧਰ ਗੰਢੇ ਦੀ ਸਬਜ਼ੀ ਸੀ, ਰਾਇਆਂ ਦੀ ਚਟਨੀ ਆਈ ਹੈਗੀ, ਚਿੱਬੜਾਂ ਦੀ ਕਹਿ ਦਿੰਦੇ ਆ ਜਿਹਨੂੰ, ਤੇ ਨਾਲ ਰਾਇਤਾ ਤੇ ਇੱਧਰ ਲੱਸੀ। ਆਹ ਆਉਂਦੇ ਹੋਏ ਅਸੀਂ ਕਿੰਨੂ ਤੋੜ ਲਿਆਏ ਸੀਗੇ ਤੇ ਨਾਲ ਆਪਣੇ ਇੱਧਰ ਜਮਲੇ ਜੱਟ ਦੇ ਗਾਣੇ ਲਾ ਰੱਖੇ ਸੀ ਭਾਈ, ਉਹ ਸੁਣੀ ਜਾਂਦੇ ਸੀਗੇ ਤੇ ਨਾਲ ਨਾਲ ਪ੍ਰਸ਼ਾਦਾ ਪਾਣੀ ਛਕੀ ਜਾਂਦੇ ਸੀ ਤੇ ਸਵਾਦ ਜਿਹੜਾ ਹੈਗਾ, ਕਿਆ ਹੀ ਬਾਤਾਂ ਨੇ। ਇੱਧਰਲੇ ਪਾਸੇ ਆਪਣੇ ਗਵਾਂਢੀ ਭਾਈ ਵਾਹਣ ਤਿਆਰ ਕਰੀ ਜਾਂਦੇ ਆ। 2 ਕਿੱਲਿਆਂ ਦੇ ਵਿੱਚ ਤੇ ਤਿੰਨ ਟਰੈਕਟਰ ਜੋੜੀ ਖੜੇ ਹੈਗੇ। ਇੱਕ ਪਿੱਛੇ ਤੋਤੇ ਆ, ਹਲ ਜਿਹਨੂੰ ਕਹਿ ਦਿੰਦੇ ਆਪਾਂ, ਇੱਕ ਪਿੱਛੇ ਤਵੀਆਂ ਤੇ ਇੱਕ ਪਿੱਛੇ ਰੂਟਾਵੇਟਰ ਆ। ਜਿਹੜਾ ਇੱਧਰਲੇ ਪਾਸੇ ਇਹ ਆ ਸੀਗਾ, ਕਿੱਧਰ ਗਿਆ? ਆਹਾ ਇੱਥੇ, ਇਹਦੇ ਪਿੱਛੇ ਰੂਟਾਵੇਟਰ ਆ, ਇਹਦੇ ਪਿੱਛੇ ਹੈਗਾ ਹਲ ਵਿਚਾਲੜੇ ਮਗਰ ਤੇ ਇੱਧਰਲੇ ਮਗਰ ਤਵੀਆਂ। ਐਂ ਕਰਦੇ ਆ ਵਾਹਣ ਤਿਆਰ। ਹੈਂ? ਆਪਣਾ ਬਾਪੂ ਇਹ ਲੈ ਕੇ ਨਹੀਂ ਆਇਆ, ਟਰੈਕਟਰ ਹੀ ਲੈ ਕੇ ਬੋੜੇ ਕਿ ਨਹੀਂ? ਲੈ ਕਮਲੇਸ਼, ਆ ਰਾਹੁਲ, ਕੱਢ ਦੇ ਹਲ।
ਬੁੱਝ ਗਾਣਾ ਕਿਹੜਾ? ਬੁੱਝ ਗਾਣਾ ਕਿਹੜਾ? ਚਾਹ ਨੂੰ ਉਬਾਲਾ ਆਉਣ ਵਾਲਾ, ਦੇਖ, ਦੇਖ। ਨੇੜੇ ਆ ਕੇ ਦੇਖ, ਨੇੜੇ ਆ ਕੇ ਦੇਖ ਚਾਹ ਦਾ ਰੰਗ। ਕਿਉਂ, ਜੀਭ ਜੀ ਲੂਸਦੀ ਆ, ਲੂਸਦੀ ਆ ਜੀਭ ਜੀ। ਦੇਖਣ ਵਾਲਿਆਂ ਨੂੰ ਪੁੱਛਦਾ ਮੈਂ, ਵੀਡੀਓ ਦੇਖਣ ਵਾਲਿਆਂ ਨੂੰ, ਜੀਭ ਜੀ ਲੂਸਦੀ ਆ ਨਾ ਚਾਹ ਨੂੰ ਦੇਖ ਕੇ? ਉੱਪਰ ਪਾਈ ਹੋਵੇ ਪੱਤੀ, ਇਹ 'ਚ ਬੈਠੇ ਹੋ ਕੇ, ਚੁੱਲ੍ਹੇ ਤੇ ਬਣੀ ਹੋਵੇ ਚਾਹ ਤੇ ਜੀਭ ਨਾ ਲੂਸੇ, ਹੋ ਹੀ ਨਹੀਂ ਸਕਦਾ। ਬਾਪੂ ਤਾਂ ਨਹੀਂ ਆਉਂਦਾ ਹੈਂ?
ਆ ਗਈ ਓਏ, ਆ ਗਈ ਓਏ, ਫਰਾਟੇ ਨਾਲ। ਫਰਾਟੇ ਨਾਲ ਆ ਗਈ।
ਯਾਰ, ਅੱਗ ਹੀ ਬੜੀ ਤੇਜ਼ ਕਰ ਤੂੰ, ਮੈਂ ਉੱਤੇ ਕਿਵੇਂ ਰੱਖੂੰਗਾ? ਹੱਥ ਮਚਾ ਦੇਂਗਾ ਤੂੰ ਮੇਰੇ?
ਰੱਖਦੇ, ਰੱਖਦੇ।
ਹੱਥ ਮਚਾ ਦੇਂਗਾ।
ਸਾਈਡ ਤੇ, ਸਾਈਡ ਤੇ ਰੱਖਣਾ।
ਮੈਂ ਸਾਈਡ ਤੇ ਮੇਰੇ ਤੋਂ ਨਹੀਂ ਰੱਖੀ ਭਰਾਵਾ, ਹੱਥ ਮੱਚ ਜਾਣਗੇ।
ਹੱਥ ਕਿਉਂ ਮੱਚ ਜਾਣਗੇ? ਮੈਂ ਰੱਖੀ ਆ ਜੱਸ ਕੀ।
ਬੰਦਾ ਫੁਰਤੀਲਾ ਹੈ। ਤਾਂ ਮੈਂ ਚਾਟੇ, ਚਾਟੇ, ਚਾਟੇ। ਮਾਲੀ, ਚਾਹ ਫੇਰ ਨਿਕਲੂਗੀ।
ਨਹੀਂ ਨਿਕਲਦੀ।
ਹੈਂ?
ਨਹੀਂ ਨਿਕਲਦੀ।
ਨਹੀਂ ਨਿਕਲਦੀ?
ਓਵਰਲੋਡ ਹੋ ਗਈ।
ਓਵਰਲੋਡ ਹੋ ਗਈ। ਬਣ ਗਈ ਭਾਈ ਚਾਹ 11 ਵਾਲੀ, ਹੈਂ। ਕਿੰਨਾ ਸਮਾਂ ਹੋ ਗਿਆ? ਆਹ ਕੀ ਲੱਗਿਆ ਪਿਆ ਓਏ? 11 ਵੱਜ ਕੇ ਤੇ 20 ਮਿੰਟਾਂ ਦਾ ਸਮਾਂ ਇਸ ਵਕਤ ਘੜੀ ਤੇ ਦੱਸਿਆ ਜਾ ਰਿਹਾ ਹੈ। ਆਸੇ ਪਾਸੇ ਦਰਖਤਾਂ ਦੀ ਸੰਘਣੀ ਛਾਂ ਤੇ ਥੱਲੇ ਧਰ ਰੱਖੀ ਆ ਚਾਹ ਤੇ ਇੱਧਰ ਖੜਾ 3630 ਤੇ ਇੱਧਰ ਰਾਹੁਲ ਸੰਗਦਾ ਸੰਗਦਾ ਲੈ ਕੇ ਆ ਰਿਹਾ ਕੌਲਾ। ਜਾ ਲੈ ਆ, ਲੈ ਆ, ਲੈ ਆ, ਲੱਛਣ ਜੇ ਨਾ ਕਰਿਆ ਕਰ। ਰਾਹੁਲ ਦੀ ਲੋਅਰ ਦੇ ਉੱਤੇ ਲਿਖਿਆ ਬਈ ਹਰਿਆਣਾ, ਹਰਿਆਣਾ, ਹਰਿਆਣਾ। ਅੰਗਰੇਜ਼ੀ ਚਾਰੇ ਪਾਸੇ ਛਾਪ ਰੱਖੀ ਆ ਵੱਡੀ ਵੱਡੀ, ਫਿਰ ਉੱਤੇ ਪੰਜਾਬੀ ਵਿੱਚ ਜੇ ਤੇ ਵਿਚਾਲੇ ਜੇ ਉਰਦੂ ਤੇ ਥੱਲੇ ਫੇਰ ਅੰਗਰੇਜ਼ੀ ਦੇ ਵਿੱਚ ਪੂਰਾ ਹਰਿਆਣਾ, ਪੂਰਾ ਹਰਿਆਣਵੀ ਚੋਟੀ ਦਾ। ਸਾਲ ਹੋ ਗਿਆ ਕਿ ਨਹੀਂ, ਕਿ ਜ਼ਿਆਦੇ ਹੋ ਗਿਆ? ਆਹ ਟਰੈਕਟਰ ਸਰਸਿਓਂ ਲਿਆਂਦਾ ਸੀਗਾ ਆਪਾਂ ਹਾਲੈਂਡ ਏਜੰਸੀ ਚੋਂ, ਤੇ ਪਤਾ ਨਹੀਂ ਬਈ ਉਹਨਾਂ ਨੇ ਬਦਲਿਆ ਇਹਦਾ ਰੰਗ ਢੰਗ ਕਿ ਕਿਵੇਂ ਕੁਛ, ਨਾ ਤਾਂ ਇਹਦੇ ਨਾਲ ਸਾਨੂੰ ਗੇਜ ਦਿੱਤੀ ਤੇਲ ਚੈੱਕ ਕਰਨ ਵਾਲੀ, ਤੇ ਟਾਪ ਲਿੰਕ ਜਿਹੜੀ ਸਾਨੂੰ ਦਿੱਤੀ, ਉਹ ਵੀ ਸਾਰੀ ਖੋਲੀ ਦਿੱਤੀ ਸੀਗੀ। ਆਹ ਫਿਰ ਨਵੀਂ ਲਿਆ ਕੇ ਟਾਪ ਲਿੰਕ ਪਾਈ ਸੀ, ਤੇ ਗੇਜ ਹਜੇ ਇਹਦੀ ਲਿਆਂਦੀ ਨਹੀਂ ਗਈ, ਬਸ ਟਾਈਮ ਨਹੀਂ ਮਿਲਿਆ। ਗੇਜ ਦੂਜੇ ਟਰੈਕਟਰ ਦੀ, ਬਸ ਇਹ ਤੇ ਮਿਣ ਲੈਂਦੇ ਆ, ਉਹਤੇ ਮਿਣ ਲੈਂਦੇ ਆ, ਕਿਉਂਕਿ ਇਕੱਠੇ ਹੀ ਹੁੰਦੇ ਆ ਟਰੈਕਟਰ ਲਗਭਗ। ਤੇ ਇਹੋ ਜਿਹੀ ਕੋਈ ਗੱਲਬਾਤ ਆ। ਤੇਲ ਥੋੜ੍ਹਾ ਜਿਹਾ ਹਜੇ ਜਿਹੜਾ ਹੈਗਾ ਵੱਧ ਸਕਦਾ। ਇਹਦੇ ਨਾਲ ਦੇ ਜਮਾਂ ਬਠਿੰਡੇ ਵੀ ਖੜ੍ਹਾ ਸੀ ਟਰੈਕਟਰ, ਉਹ ਇਦੂੰ ਸਾਫ਼ ਸੀ ਕੰਡੀਸ਼ਨ 'ਚ, ਆਹੀ ਭਾਅ ਦੇ ਵਿੱਚ ਉਹ ਬਣਦਾ ਸੀਗਾ। ਤੇ ਹੁਣ ਜੇ ਤੇਲ ਸਹੀ ਇਹਦਾ ਮਿਣਿਆ ਜਾਂਦਾ ਹੋਵੇ ਤਾਂ ਤੁਹਾਨੂੰ ਦੱਸ ਵੀ ਦਈਏ ਵੀ ਕਿੰਨਾ ਭਾਈ ਕਿਹੜੇ ਸੰਦ ਦੇ ਵਿੱਚ ਕਿੰਨਾ ਤੇਲ ਪੀਂਦਾ ਹੈਗਾ।
ਪਰ ਹੁਣ ਸਾਡੇ ਕੋਲੇ ਗੇਜ ਨਹੀਂ ਸਹੀ ਤਾਂ ਤੁਹਾਨੂੰ ਕੀ ਦੱਸੀਏ ਪਿਆਰਿਓ, ਕੀ ਦੱਸੀਏ। ਆ ਵੀ ਡਾਣਾ ਟੁੱਟ ਗਿਆ ਕਮਲੇਸ਼ ਹੋ ਕੇ ਟਰੈਕਟਰ ਨਾਲ ਲੜ ਕੇ ਟੁੱਟਿਆ ਇਹ। ਆਹ ਦਰਖਤ ਇਹਦਾ ਲੌਂਕੀ ਜਾਂਦਾ।
ਕਰਦਾ ਜੀ ਹੋਏ ਘੰਟਾ ਤੂੰ ਅੱਜ ਦਾ ਜੀ।
ਕਿਹੜੀ ਹੈ ਮੇਰੀ?
ਕੋਈ ਚੱਕ ਲੈ।
ਕੋਈ ਚੱਕਣਾ ਆ ਜਾ ਫਿਰ ਬਾਈ ਤੂੰ ਆ ਜਾ।
ਜਿਹੜਾ ਸਿੱਪ ਮੰਨ ਉਹ ਲੈ ਕੇ ਨਹੀਂ ਗਿਆ, ਉਹ ਕਿਹੜਾ ਕਮੀਆਂ ਹੈ।
ਚਾਹ ਚੂ ਪੀ ਕੇ ਹੋ ਗਏ ਕਰੜੇ ਤੇ ਹੁਣ ਬਾਈ ਪਾਲੀਆਂ ਤਵੀਆਂ ਤੇ ਇਹਦੇ ਚ ਜੋੜ ਦਿਆਂਗੇ। ਇਹ 4 ਕਿੱਲਿਆਂ ਦੀ ਪੜੀ ਪਹਿਲਾਂ ਇਸ ਚ ਮਾਰ ਕੇ ਬਾਕੀ ਦੂਜੇ ਚ ਫੇਰ ਮਾਰਾਂਗੇ। ਸਤਨਾਮ ਵਾਹਿਗੁਰੂ ਕਰੀ ਬਾਬਾ ਭਲਾਈ। ਚੱਲ ਬਾਈ ਤੋਤਾ। ਰਾਹੁਲ ਧਰਨ ਲੱਗ ਗਿਆ ਚਾਹ ਬਾਈ ਤੇ ਚਾਹ ਤੇ ਮੱਖੀ ਡਿੱਗ ਪਈ। ਕਿਵੇਂ ਮੱਖ ਕੇ, ਕੀ ਹਾਲ ਨੇ, ਕੀ ਹਾਲ ਨੇ ਦੋਸਤੋ? ਠੀਕ ਠਾਕ ਜੇ? ਸੜਕਾਂ ਸੁੜਕਾਂ ਪੱਟ ਕੇ ਆਇਆ ਚੰਗੀਆਂ ਨਾ। ਮੈਂ ਦੱਸਦਾ ਸਾਡੇ ਕੋਲੇ ਤੰਗਲੀਆਂ ਤੇ ਘਰ ਉਲੀਆਂ ਪੰਗਾਂਗਾ।
ਉਹ ਬਈ ਦੇਖਦਾ 5 ਮਿੰਟ ਲੈ।
ਹਾਂ ਲਾਲਾ ਸਾਹਿਬ ਸੱਤ ਸੱਤ ਲੱਗੇ ਹੈਗੇ ਸਰਗੇ ਦੀਂਦੇ ਨਾ, ਖੜਮੀ ਪਈ ਹੈ ਨਾਲੇ।
ਵਧੀਆ ਤੇ
ਇੱਥੇ ਪੱਟ ਕੇ ਆਇਆ ਹੈ ਆਈ ਮੈਂ ਢਿੱਡ ਢੁੱਡ ਚ ਵੜ ਜੂ ਸਾਲਾ।
ਡੱਬ ਚ ਟੰਗ ਕੇ ਰੱਖਿਆ, ਡੱਬ ਚ ਟੰਗ ਰੱਖ, ਢਿੱਡ ਢੁੱਡ ਚ ਵੜ ਜੂ ਨਾ।
ਪਾਣੀ ਤੇ ਕਰਨੀ ਦਸ ਤੇ ਛੜੀਆਂ ਸਹੀ ਆ।
ਕਿੱਥੋਂ?
ਹਾਥੀ ਸਾਡੇ ਕੋਲੇ ਨਾਲ ਇੱਕ ਨੰਬਰ ਛੜੀਆਂ ਸੀ। ਕੋਈ ਨਹੀਂ।
ਜਾਕਟ ਵੀ ਭੈੜੀ ਰੱਖਦਾ ਮੈਂ ਤੂੰ,
ਦੋ ਨੰਬਰ ਨਹੀਂ ਹੁੰਦੇ ਹੈਗੇ।
ਹਾਂ,
ਚੱਲ ਦੋ ਨੰਬਰ ਚ ਹੁੰਦੇ।
ਜਾਕਟ ਵੀ ਭੈੜੀ ਰੱਖਦਾ ਤੂੰ।
ਹੋਰ ਮਾੜੀ ਮੋਟੀ ਫਾਇਦਾ ਕੀ ਹੈ ਓਏ।
ਜਾਕਟ ਲੀਡਰ ਵਾਲੀ ਹੈ।
ਹੋਰ ਫਿਰ
ਵਧੀਆ। ਲੈ
ਕੀ ਰੇਟ ਪੱਟਿਆ ਕਿੱਲਾ? ਕਿੱਲਾ ਪੱਟ ਗਿਆ ਕੀ ਰੇਟ?
ਅੱਧਾ ਕਿੱਲਾ ਪੱਟ ਕੇ ਪਟਾਈ ਪਟਾਈ ਕਰਕੇ
ਕੀ ਰੇਟ ਉਹੀ ਪੁੱਛੀ ਆ ਨਾ, ਅੱਧਾ ਕਿੱਲਾ ਕੀ ਰੇਟ ਪੱਟ ਗਿਆ?
ਅੱਧਾ ਕਿੱਲਾ 600 ਦਾ।
600 ਨੂੰ, 1200 ਨੂੰ ਕਿੱਲਾ ਹੈ। ਤੇ ਕਿਵੇਂ ਸੀ ਛੜੀਆਂ ਕਿਵੇਂ ਸੀ?
ਵਧੀਆ ਭਰਾਵਾ, ਸੁੱਧੀ ਕਰਾਤੀ ਮੰਡੀ ਦੀ ਪਾਣੀ ਪੰਬਾ ਪਲਾਂਟ ਜਾਣ ਦੇ ਸੀ।
ਅੱਛਾ ਯਾਰ, ਅੱਛਾ ਨਹੀਂ ਮੈਂ ਨਹੀਂ ਦੇਖਣਾ।
ਅੱਜ ਇੱਕ ਕੱਦੂ ਹੀ ਨਹੀਂ ਵਿੱਚ ਅੱਜ ਦੇਖਿਆ ਤੁਸੀਂ?
ਹਾਥੀ ਤੇ ਕੇ ਸਾਡੇ ਜੀ।
ਉਹ ਯਾਰ ਤੈਨੂੰ ਤਾਂ ਜਾਣਦੇ ਨਹੀਂ ਉਹ, ਮੈਂ ਕਿਹਾ ਜੋ ਲਖਵਿੰਦਰ ਨੂੰ ਜਾਣਦੇ ਨਾ ਵੀ ਇੱਕ ਲੱਲੂ ਜਿਹਾ ਸੋਹਣਾ ਜਿਹਾ ਉਹਨਾਂ ਦੇ।
ਤੇ
ਜਿੰਨੇ ਮਰਜ਼ੀ ਲਿਆ।
ਦੇਸੀ ਗੋਭੀ ਚੁੰਡ ਜੀ ਨਾਲ ਕਿਵੇਂ ਲਾ ਰੱਖੀ ਟਿਫਨ ਦੇ?
ਬਸ ਇਕੱਲੇ ਨੂੰ ਵਾਧੂ ਆ ਮੈਨੂੰ ਜਿੰਨੇ ਪਾ ਕੇ ਲਿਆਉਣਾ।
ਢਿੱਡ ਤਾਂ ਪਹਿਲਾਂ ਹੀ ਤੈਂਗੜੇ ਵਰਗਾ ਕੱਢ ਰੱਖਿਆ ਹੈਗਾ।
ਅਰੇ ਉਹਦੇ ਅੱਗੇ ਤੇ ਹੋਏ ਚੱਕਰ
ਹਾਂ
ਉਹਨੂੰ ਕਹੀ ਹੋਇਆ।
ਇੱਥੇ ਕਿਵੇਂ
ਹੋਰ ਕਿੱਧਰ ਗਿਆ?
ਫੋਟੋ ਖਿਚਾਉਣ ਵਾਸਤੇ ਖੜਾ ਸੀ ਇੱਧਰ?
ਹਾਂ,
ਉਹ ਤੇ ਸ਼ਾਮੇ ਖੜ, ਫਿਰ ਸ਼ਾਮੇ ਵਧੀਆ ਆਊਗੀ।
ਇੱਧਰ ਬਾਹਰ ਚੁੱਲ੍ਹੇ ਚ ਪਤੀਲੀਆਂ ਆਉਂਦੇ ਵਿੱਚ।
ਹੈਂ ਉਹ ਪਤੀਲੀਆਂ ਪਤੂਲੀਆਂ ਆਪਾਂ ਚੱਕ ਦਾਂਗੇ, ਕਿਉਂ ਟੈਨਸ਼ਨ ਲੈਣਾ ਤੂੰ? ਉਹ ਆਪਣੇ ਛੱਡ ਦੇ ਤੂੰ।
ਪਰ ਬਿਨਾਂ ਛੋਹ ਵਾਲਾ ਆਈ ਜਾਂਦਾ ਇਧਰੋਂ, ਬਿਨਾਂ ਇੰਡੀਕੇਟਰ ਵਾਲਾ।
ਕੀ ਬਿਨਾਂ ਸ਼ੋ ਵਾਲਾ? ਓਏ ਭੈਣ ਜੋ ਪਤੀਲੀ ਆਪਾਂ ਉਹ ਕਰ ਸਕਦੇ, ਇੰਡੀਕੇਟਰ ਵੀ ਚੱਕ ਦਾਂਗੇ, ਕੁਝ ਨਹੀਂ ਹੁੰਦਾ, ਤੂੰ ਉਹ ਖੜ ਜਾ। ਅੱਛਾ ਇੰਡੀਕੇਟਰ ਹੈ ਨਹੀਂ ਇਹਦੇ ਆਹ।
ਉਹ ਨਾਲੇ ਉਹ ਆਊ ਝੋਟਾ, ਝੋਟਾ ਆਊਗਾ।
ਹੈਂ ਫਿਰ ਝੋਟ ਦੇ ਕੋਲੇ ਚੱਲ ਵੜਦੇ ਆ।
ਝੋਟਾ ਪਤਾ ਜੀ ਆ ਜਾਓ, ਝੋਟਾ ਆ ਜਾਊਗਾ।
ਹੁਣ ਫੋਟੋ ਖਿੱਚਾਂ ਤੇਰੀ ਤੇ ਰਿਸ਼ਤੇ ਵਾਸਤੇ ਭੇਜਣੀ ਆ।
ਹਾਂ ਹਾਂ,
ਨਹਿਰੂ ਜਾਕਟ ਕਿੱਥੋਂ ਲੈਂਦੀ ਆ ਪਹਿਲਾਂ ਇਹ ਦੱਸ।
ਵੀਡੀਓ ਬਣਾਈ ਜਾਂਦਾ।
ਨਹੀਂ, ਵੀਡੀਓ ਤਾਂ ਛੱਡ, ਤੂੰ ਪਹਿਲਾਂ ਨਹਿਰੂ ਜਾਕਟ ਦੱਸ ਕਿੱਥੋਂ ਲੈਣੇ?
ਨਹਿਰੂ ਜਾਕਟ
ਡਰੈਸ ਕੋਡ ਕਿੱਥੋਂ ਪੱਟਿਆ? ਬੂਟ ਦੂਜੇ ਕੈਜ਼ੂਅਲ ਕਹਿੰਦੇ ਇਹਨਾਂ ਨੂੰ ਹੈ, ਫਿਰ ਨਾਲ ਲੋਅਰ, ਫਿਰ ਨਾਲ ਟੀ-ਸ਼ਰਟ ਫੁੱਲ ਪੂਰੀਆਂ ਬਾਹਾਂ ਵਾਲੀ, ਉੱਤੋਂ ਦੀ ਨਹਿਰੂ ਜਾਕਟ ਤੇ ਉੱਤੋਂ ਦੀ ਟੋਪੀ। ਬਣਿਆ ਕੀ ਫਿਰਦਾ ਚੋਬਰਾ ਤੂੰ?
ਬੋ ਰੁਪਿਆ।
ਬੋ ਰੁਪਿਆ। ਚੱਲ ਤੇਰੀ ਫੋਟੋ ਖਿੱਚਦੇ ਆ। ਖਿੱਚੀਆਂ ਗਈਆਂ, ਖਿੱਚ ਗਈਆਂ ਪਿਆਰਿਓ। ਹੁਣ ਚੈੱਕ ਵੀ ਕਰਾਉਣੀ ਪਊਗੀ। 4:09 ਦਾ ਸਮਾਂ ਹੋ ਗਿਆ ਜੀ ਤੇ ਆ ਨਹਿਰ ਵਾਲੇ 5 ਕਿੱਲਿਆਂ ਵਾਲੀ ਪੱਟੀ ਦੇ ਵਿੱਚ ਭਾਈ ਆਪਾਂ ਜੋੜ ਲਿਆ ਟਰੈਕਟਰ। ਉਹ ਉਧਰਲੇ 2 ਕਿੱਲੇ ਵਾਹ ਜਾਂਦੇ, ਇੱਧਰਲੇ 4 ਕਿੱਲਿਆਂ ਵਾਲੀ ਪੱਟੀ ਜੀ ਵਾਹਤੀ ਸੀ ਤੇ ਵਿੱਚ ਖੜ ਕੇ ਸੀਗੇ ਖਾਸਾ ਟਾਈਮ ਜਿਹੜਾ ਹੈਗਾ, ਤਾਂ ਕਰਕੇ ਠੰਡੇ ਠੰਡੇ ਚੱਲੀ ਜਾਂਦੇ ਅੱਜ। ਹੁਣ ਵੀ ਚਾਹ ਬਣੀ ਪਈ ਹੈਗੀ, ਆਵਾਜ਼ਾਂ ਮਰੀ ਜਾਂਦੇ, ਚਾਹ ਪੀਂਦੇ ਜਾ ਕੇ। ਜੱਟ ਦਾ ਫੋਰਡ ਹੋਵੇ ਤੇ ਫੋਰਡ ਸਟਾਰਟ ਹੁੰਦਾ ਨਾ ਹੋਵੇ, ਇਹ ਫਿਰ ਫੋਰਡ ਨਹੀਂ, ਜੱਟ ਹੀ ਨਿਕੰਮਾ। ਕਿਹੜੇ ਜੱਟ ਦਾ? ਜੱਟ ਮੰਗੂ ਬਰਾੜ ਦਾ ਭਾਈ ਇਹ। ਪਿੱਛੇ ਹੁਣ ਤੋਤੇ ਪਾ ਰੱਖਿਆ, ਲਿਫਟ ਥੱਲੇ ਸਿੱਟੀ ਰੱਖੀ ਐ ਤੇ ਹੁਣ ਆਪਣੇ ਵਾਲਾ ਲੈ ਕੇ ਆਇਆ। ਮਾੜਾ ਮੋਟਾ ਤਾਂ ਬੋਲ ਪਾ, ਐ ਨਾ ਕਰ। ਆਏ ਆ ਸਿੱਧੇ ਨੂੰ ਕਿ ਬੈਕ ਲਾ ਲਾਂਗੇ ਤੇ ਰੂਟਾਵੇਟਰ ਚੋਂ ਪੱਤੀ ਜੀ ਪੱਟ ਦੇਗਾ। ਪਿੱਛੇ ਤੋਤੇ ਪਾ ਰੱਖਿਆ ਕਿ ਉਹ ਵੀ ਥੱਲੇ ਲੱਗਣਗੇ। ਮੂਹਰੇ ਬੋਨਟ ਚ ਬੰਪਰ ਚ ਪਾ ਦੇਣੇ ਆਗੇ। ਸਿੱਧਾ ਕਰਕੇ ਲਾ ਲਾ ਇਹਨੂੰ। ਉਹ ਤੇਰੇ ਵਾਲੇ ਤੋਂ ਡਰ ਲੱਗਦਾ, ਸਾਡੇ ਆਪਣੇ ਤੋਂ ਤਾਂ ਨਹੀਂ, ਇਹ ਤਾਂ ਹੋ ਜਾਊਗਾ। ਲੰਮੇ ਕਰਕੇ ਬਾਹਲੀ ਥੋੜੇ।
ਉਹ ਡਰ ਲੱਗਦਾ।
ਜਾ ਸਕਦੇ ਆ? ਹੈ ਜਾਵਾਂ? ਆ 4 ਕਿੱਲੇ ਜਿਹੜੇ ਤਵੀਆਂ ਮਾਰੀਆਂ ਸੀ, ਹੁਣ ਬਾਪੂ ਨੇ ਜੋੜਤਾ ਇਹ ਤੇ ਰੂਟਾਵੇਟਰ। ਸਾਫ ਸਫਾਈ ਜੀ ਹੋਈ ਨਹੀਂ ਸੀਗੀ, ਪਰਾਲੀ ਜੀ ਵੱਧ ਸੀ, ਤਾਂ ਕਰਕੇ। ਚਾਹ ਚੂਹ ਪੀ ਲਈ, ਮੰਗੂ ਦਾ ਟਰੈਕਟਰ ਕਰਿਆ ਦਾ ਸਟਾਰਟ ਤੇ ਹੁਣ ਦੁਬਾਰੇ ਬਹਿੰਦੇ ਆ ਤਵੀਆਂ ਤੇ। ਇੱਕ ਤੁਹਾਨੂੰ ਹੋਰ ਪੜਤੇ ਵਾਲੀ ਗੱਲ ਦੱਸਦਾ ਵੀ ਆਹ ਵੱਟ ਹੈਗੀ ਆ ਕੱਚੀ, ਤੋਰਾ ਫੇਰਾ ਇਸ ਤੇ ਵੀ ਆ, ਦੂਜੀ ਤੇ ਵੀ ਕਰ ਲੈਂਦੇ ਆ ਅਸੀਂ। ਤੇ ਇਧਰਲੇ ਪਾਸੇ ਇੱਕ ਵੱਟ ਜਿਹੜੀ ਕਰ ਰੱਖੀ ਅਸੀਂ ਅੰਦਰਲੇ ਪਾਸਿਓਂ ਪੱਕੀ। ਕਾਰਨ ਇਹਦਾ ਇਹ ਆ, ਇਧਰੋਂ ਵਾਹਣ ਉੱਚਾ ਸੀ ਵੀ ਲੇਵਲ ਜੇ ਚ ਹੀ ਆ, ਇਧਰਲੇ ਪਾਸੇ ਜ਼ਿਆਦਾ ਨੀਵਾਂ ਗਾ। ਤਾਂ ਇਹ ਵੱਟ ਜਿਹੜੀ ਸੀ ਸਾਡਾ ਲਹੂ ਹੀ ਪੀ ਲਿਆ ਸੀ ਨਾ, ਬਹੁਤ ਟੁੱਟਦੀ ਸੀਗੀ ਆਹ ਖਾਲ ਦੀ ਵੱਟ। ਤਾਂ ਕਰਕੇ ਸਾਡੇ ਕੋਲ ਇੱਟਾਂ ਤੇ ਡਲੇ ਡੁਲੇ ਪਏ ਸੀ, ਉਹ ਸਾਰਾ ਕੁਝ ਅਸੀਂ ਇੱਥੇ ਚਿਣ ਕੇ ਉੱਤੇ ਪਾਤਾ ਘੋਲਗਾ। ਤੇ ਜਿੱਦਾਂ ਦਾ ਇਹ ਪਾਇਆ, ਉਦੋਂ ਨਾਲੇ ਤਾਂ ਸਵਾਰਨ ਵਾਲਾ ਟੰਟਾ ਗਿਆ ਇਹਦਾ ਤੇ ਨਾਲੇ ਜਿਹੜਾ ਹੈਗਾ ਟੁੱਟਣ ਟੱਟਣ ਵਾਲਾ। ਤੇ ਅੱਧ ਕੁ ਤਿੱਕਰ ਥੱਲੇ ਜੇ ਬਸ ਥੋੜਾ ਜਿਹਾ ਡੂੰਘਾ ਕਰਕੇ ਇਹਦੇ ਨੂੰ ਪੱਕੀ ਕੀਤੀ ਹੋਈ ਹੈਗੀ। ਇੱਕ ਨੰਬਰ ਮਾਹੌਲ ਆ।
ਵੀ ਜੇ ਕਈ ਵਾਰੀ ਜਿਵੇਂ ਤੁਹਾਡਾ ਇੱਕ ਪਾਸੇ ਨੀਵਾਂ ਨੂਵਾਂ ਬਾਹਣ ਪੈਂਦਾ, ਬਾਹਲੀ ਟੁੱਟਦੀ ਆ, ਜ਼ਰੂਰੀ ਨਹੀਂ ਤੁਹਾਨੂੰ ਸਾਰਾ ਖਾਲ ਪੱਕਾ ਬਣਾਉਣ ਦੀ ਲੋੜ ਆ ਜਾਂ ਹੋਰ, ਇੱਕ ਪਾਸੇ ਐਂ ਅੰਦਰ ਚਿਣ ਕੇ ਤੇ ਘੋਲਗਾ ਪਾ ਦਿਓ, ਤਰੀਕਾ ਕਾਮਯਾਬ ਆ ਭਾਈ ਇਹ। ਬਸ ਥੋੜ੍ਹਾ ਜਿਹਾ ਡੂੰਘਾ ਤੇ ਥੱਲੇ ਤੱਕਰ ਅੱਧ ਕੁ ਤੱਕਰ ਉਰੇ ਨੂੰ ਆਉਂਦਾ ਹੋਵੇ, ਇਹ ਵੀ ਨਹੀਂ ਆ ਸਿੱਧੀ ਥੋੜ੍ਹੀ ਜਿਹੀ ਖੜਮੀ ਜਿਹੀ ਕਰਤੀ, ਫੇਰ ਵੀ ਥੱਲੇ ਖਾਰ ਪੈ ਜਾਂਦੀ ਹੈਗੀ। ਲੈ ਬਾਈ ਚੱਲ ਮਿੱਤਰ ਪਿਆਰਿਆ, ਯਾਰੀ ਚੋਟੀ ਦੀ ਆ ਫੋੜ ਤੇਰੇ ਨਾਲ ਸਾਡੀ ਜੱਟਾਂ। ਸੂਰਜ ਦਾ ਛਿਪ ਗਿਆ ਤੇ ਮੈਂ ਕਦੋਂ ਦਾ ਦੇਖੀ ਜਾਨਾ, ਗਟਾਰਾਂ ਬੜੀ ਠੰਡ ਮੰਨੀ ਜਾਂਦੀਆਂ ਆਂ। ਧੌਣ ਜੀ ਵਿੱਚ ਜੀ ਲੁਕੋਈ ਬੈਠੀਆਂ ਕਦੋਂ ਦੀਆਂ, ਕਦੇ ਛਾਲ ਜੀ ਮਾਰ ਕੇ ਗੇੜਾ ਲਾ ਕੇ ਆਉਂਦਾ, ਇੱਧਰ ਹੋ ਜਾਂਦੀਆਂ, ਕਦੇ ਉੱਧਰ ਹੋ ਜਾਂਦੀਆਂ। ਦੇਖਿਓ।
ਮਾਇਆ ਜਿਨੇ ਉਪਾਈ, ਹਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ।
ਭੇਜ ਨਾ।
ਦੋ
ਸਾਰੇ ਚ ਮਾਰ ਕੇ ਆਉਂਗੇ ਕਿ?
ਆ ਦੇਖੀ, ਆ ਉਹਦੇ ਬਾਹਰ ਟੁੱਟੀ ਹੈ ਤਾਂ ਲੈ ਗਏ ਉਹ ਕੱਢ ਕੇ ਤੇ ਮਸ਼ੀਨ।
ਕਿਹੜੀ?
ਮੈਂ ਤੇ ਕੀ
ਹਾਂ,
ਗੱਠ ਪਤਾ ਨੀ ਜਿਹੜੀ।
ਬਾਪੂ ਵੀ ਰਹਿ ਰਸ ਲਾ ਕੇ ਮਾਰੀ ਜਾਂਦਾ ਰੂਟਾਵੇਟਰ। ਆ ਕਾਲੂ ਕਿੱਧਰੋਂ ਆ ਗਿਆ? ਸਮਾਂ ਹੋ ਗਿਆ 6:19 ਦਾ ਤੇ ਕਿੰਨੂ ਖਾਈ ਜਾਂਦੇ ਆ। ਉਹ ਤੂੰ ਕੀ ਗੁਰ ਗੁਰ ਜੀ ਕਰਦਾ? ਤੇ ਬਾਪੂ ਨੇ ਜੋੜ ਲਿਆ ਰੂਟਾਵੇਟਰ, ਕਹਿੰਦਾ ਮੈਂ ਹੁਣ ਨਹਿਰ ਵਾਲੇ ਚ ਮਾਰ ਕੇ ਆਉਣਾ, ਜਿਹੜੇ ਚ ਮੈਂ ਹੁਣ ਤਵੀਆਂ ਮਾਰ ਕੇ ਆਇਆਗਾ। ਆਪਾਂ ਚੱਲਦੇ ਆਂ ਘਰੇ, ਜਾ ਕੇ ਫਰਮਾਉਂਦੇ ਆ ਭਾਈ ਰੈਸਟ, ਸਵੇਰੇ ਤੜਕੇ ਸਾਜਰੇ ਜੋੜ ਲਾਂਗੇ। ਅੱਧਾ ਪੌਣਾ ਘੰਟਾ ਹੋਰ ਡੇੜੀ ਲਾ ਕੇ ਬਾਪੂ ਤੇ ਨਾਲ ਆਪਣੇ ਕਮਲੇਸ਼ ਇਹ ਆ ਜਾਣਗੇ। ਲੰਮੇ ਲੰਮੇ ਚ ਮਾਰਨਾਗਾ। ਤੇ ਇੱਧਰ ਚੰਦ ਮਾਮਾ ਨਿਕਲੀ ਨੀ।
ਤੇ ਫਸ ਕੇ ਤੇ ਇਧਰ ਹੁੰਦੀ ਤਾਂ ਫਿਰ ਨਿਕਲ ਜਾਂਦੀ, ਫਸ ਕੇ ਤੇ ਫਸ ਜਾਂਦੀ ਹੈ।
ਬੈ ਕਰਨਾ ਥੋੜਾ ਮੈਂ।
ਗਏ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ
ਲਓ ਜੀ, ਪਹੁੰਚ ਗਏ ਘਰੇ। ਤੇ ਇੱਕ ਗੱਲ ਰਹਿ ਗਈ, ਅੱਜ ਗੁਰਪੁਰਬ ਹੈ ਤੇ ਭਾਈ ਉਹਦੀ ਜਿਹੜੀ ਹੈਗੀ ਆਪਣੇ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਵਧਾਈ ਦੇਣ ਵਾਲੀ ਰਹਿ ਗਈ ਸੀ, ਤਾਂ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ ਸਾਰਿਆਂ ਨੂੰ। ਧੰਨ ਗੁਰੂ ਨਾਨਕ, ਆਪਣੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ, ਤੇ ਗੁਰਪੁਰਬ ਦੀ ਸਾਰੀ ਸਿੱਖ ਸੰਗਤ ਨੂੰ, ਸਾਰੇ ਪੰਜਾਬੀ ਭਾਈਚਾਰੇ ਨੂੰ ਲੱਖ ਲੱਖ ਵਧਾਈ ਜੀ। ਪੰਜਾਬੀ ਭਾਈ ਸਿੱਖ ਭਾਈਚਾਰੇ ਨੂੰ ਨਹੀਂ, ਸਾਰੀਆਂ ਹੀ ਜਨਜਾਤੀ ਨੂੰ ਆਪਣੇ ਬਹੁਤ ਬਹੁਤ ਵਧਾਈ ਹੈ ਜੀ। ਆਪਣਾ ਪਾਰ ਉਤਾਰਾ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਜਨਮ ਲਿਆ, ਤਾਂ ਉਹਦੀ ਖੁਸ਼ੀ ਮਨਾਉਣੀ ਤਾਂ ਸਾਰਿਆਂ ਨੂੰ ਬਣਦੀ ਆ। ਤੇ ਬਾਹਰ ਵੀ ਪਟਾਕੇ ਚੱਲੀ ਜਾਂਦੇ ਆ ਤੇ ਆਪਣੇ ਵੀ ਬਾਹਰ ਦੀਵੇ ਲੱਗੇ ਪਏ ਹੈਗੇ। ਤੇ ਮੈਂ ਤੜਕੇ ਵੀ ਭੁੱਲ ਗਿਆ ਸੀਗਾ, ਭੁੱਲਿਆ ਨਹੀਂ ਵੀ ਕੰਮ ਦੇ ਵਿੱਚ ਨਹੀਂ ਥੋੜ੍ਹਾ ਜਿਹਾ ਟਾਈਮ ਲੱਗਿਆ ਤੇ ਕੁਛ ਆਪਣੇ ਲੇਟ ਹੋ ਗਏ ਸੀਗੇ, ਕੁਛ ਐਂ ਵੀ ਲਾ ਲਓ ਹੈ ਨਾ ਵੀ ਦਿਮਾਗ 'ਚੋਂ ਵੀ ਨਿਕਲ ਗਿਆ ਸੀਗਾ ਵੀ ਮੱਥਾ ਟੇਕਣਾ ਨਾ, ਵੀ ਕਾਹਲ ਕਾਹਲ ਦੇ ਵਿੱਚ ਟੱਪ ਗਏ ਸੀਗੇ। ਤੇ ਚਲੋ ਹੁਣ ਆਪਾਂ ਪਹਿਲਾਂ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਉਂਦੇ ਹਾਂ, ਆ ਕੇ ਫੇਰ ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਰੈਸਟ ਫਰਮਾਵਾਂਗੇ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਸਵੇਰੇ ਨਹੀਂ ਤਾਂ ਚਲੋ ਹੁਣ ਸਹੀ। ਧੰਨ ਗੁਰੂ ਨਾਨਕ। ਪ੍ਰਸ਼ਾਦੇ ਛਕੀ ਜਾਂਦੀ ਆ ਮਾਤਾ? ਕਿਵੇਂ ਸੁਸਤ ਜਿਹੀ ਲੱਗਦੀ ਆ? ਸਹੀ ਆ?
ਹਾਂ, ਸਹੀ ਆ। ਮੈਨੂੰ ਪਾਣੀ ਦੇ ਦੇ ਗਲਾਸ।
ਪਾਣੀ ਦੇ ਦੇਣਾ। ਮੈਂ ਗੁਰਦੁਆਰੇ ਮੱਥਾ ਟੇਕ ਆਵਾਂ ਪਹਿਲਾਂ, ਫੇਰ ਆ ਕੇ ਰੋਟੀ ਖਾ ਲੂੰ।
ਦੀਵੇ ਨਹੀਂ ਲਾਏ। ਦੀਵੇ ਨਹੀਂ ਲਾਏ ਮੈਂ।
ਕਿੱਥੇ?
ਗੁਰਦੁਆਰੇ। ਆ ਤੇਲ ਆ ਤੇਲ ਪਿਆ ਤੇ ਚਾਰ ਪੰਜ ਦੀਵੇ ਚੱਕ ਲਾ ਅੰਦਰੋਂ ਜਾਂ ਪਾ ਲਾ।
ਲੈ ਕੇ ਜਾਣੇ ਆ? ਲੈ ਜਾਣਾ ਚਲੋ।
ਸੇਵਾ ਵਾਲੇ ਕੋਈ ਵੀ ਨਹੀਂ ਇੱਥੇ ਵਿਚਾਰੇ। ਮੈਨੂੰ ਆਦੀਆਂ ਸੀ, ਮੈਂ ਤੜਕੇ ਆ ਜੂੰਗੀ, ਹੁਣ ਨੀ। ਨਹੀਂ ਬਸ ਮੈਨੂੰ
ਤਾਂ ਮੱਥਾ ਟੇਕ ਆਵਾਂ ਮੈਂ ਨਾ, ਦੇਖ ਲੈਣਾ ਚੱਲ ਦੀਵੇ ਲੈ ਕੇ ਆਉਣਾ, ਲੈ ਜਾਣਾ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਚਿੱਟੀ ਬਰਫੀ ਨਹੀਂ ਕਰ।
ਲੈ ਰਾਹੁਲ, ਤੂੰ ਵੀ ਚੱਕ ਲਾ, ਖਾ ਲਾ ਖਾ ਲਾ।
ਮੈਂ ਦੂਜੀ ਕਿਹਾ ਸੀਗਾ।
ਸੰਤ ਕਾ ਦੋਖੇ ਓ ਮਿਲ ਲਾਏ, ਜਿਉ ਜਲ ਬਿਹੂਨ ਮਛਲੀ। ਰੂਪ ਹੋਇ ਜਾਏ, ਸੰਤ ਕੇ ਦੋਖੇ ਕੋ ਦਰਗਹ ਮਿਲੈ ਸਬਾਏ। ਸੰਤ ਕਾ ਦੋਖੇ ਸਦਾ ਸਹਿ ਪਾਈਐ, ਸੰਤ ਕਾ ਦੋਖੇ ਨਾ ਮਰੈ ਨਾ ਜਾਈਐ।
ਵਾਹਿਗੁਰੂ। ਸੇਵਾਦਾਰਾਂ ਦੀ ਵੀਡੀਓ ਵੀ ਬਣਾ ਗਏ ਹੈ।
ਏ ਡਰਦਾ ਤੂੰ ਤਾਂ, ਡਰਦਾ ਕਾਹਤੋਂ ਆ? ਹੈਂ? ਅੱਗ ਨੇੜੇ ਆ ਗਈ ਸੀ। ਬਸ ਛੋਟੇ ਆ ਅਨਾਰ ਤੇਰੇ। ਟੇਕ ਆਂਦਾ ਜੀ ਗੁਰਦੁਆਰਾ ਸਾਹਿਬ ਮੱਥਾ ਤੇ ਲਾਤਾ ਦੂਜਾ ਟਰੈਕਟਰ ਲਿਆ ਕੇ ਅੰਦਰ, ਤੇ ਹੁਣ ਛਕਦੇ ਆ ਪ੍ਰਸ਼ਾਦਾ ਪਾਣੀ ਤੇ ਫਿਰ ਰੈਸਟ ਫਰਮਾਉਂਦੇ ਆਂਗੇ। ਤੇ ਅੱਜ ਦੇ ਵੀਡੀਓ ਦੀ ਬਲੌਗ ਦੇ ਇੱਥੇ ਆਪਾਂ ਸਮਾਪਤੀ ਕਰਦੇ ਆਂਗੇ, ਤੇ ਵੀਡੀਓ ਤੇ ਅੰਤ ਤੱਕ ਬਣੇ ਰਹਿਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਸਵੇਰੇ ਨਵੀਂ ਵੀਡੀਓ ਨਾਲ, ਨਵੀਂ ਦਿਨਚਰਿਆ ਨਾਲ। ਪਟਾਕੇ ਚੱਲੀ ਜਾਂਦੇ ਆ ਜੀ ਗੁਰਪੁਰਬ ਦੀ ਖੁਸ਼ੀ ਵਿੱਚ, ਭਾਂਡੇ ਭੁੰਡੇ ਲਾਹ ਲਏ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।